ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਮਿੱਠੀ ਯਾਦ 'ਚ ਫਤਿਹਗੜ੍ਹ ਸਾਹਿਬ ਦੀ ਮਹਾਨ ਤੇ ਪਾਵਨ ਧਰਤੀ ਤੇ ਹਰ ਸਾਲ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ। ਵੱਖ-ਵੱਖ ਸੰਪਰਦਾਵਾਂ, ਸਭਾ ਸੁਸਾਇਟੀਆਂ ਵੱਲੋਂ ਸ਼ਹੀਦਾਂ ਦੇ ਇਸ ਮਹਾਨ ਪਾਵਨ ਅਸਥਾਨ ਤੇ ਭਿੰਨ-ਭਿੰਨ ਪ੍ਰਕਾਰ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ। ਇਹਨਾਂ ਸੇਵਾਵਾਂ ਤਹਿਤ ਫਤਿਹ ਨਿਸ਼ਾਨ ਭਵਨ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲਿਆਂ ਅਤੇ ਭਾਈ ਗੁਰਪ੍ਰੀਤ ਸਿੰਘ ਮਣੀ ਵੱਲੋਂ ਸ਼ਹੀਦਾਂ ਦੇ ਇਸ ਮਹਾਨ ਪਾਵਨ ਅਸਥਾਨ ਤੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਜਿੱਥੇ ਇਸ ਭਵਨ 'ਚ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦੇ ਹੋਏ ਹਰ ਸਾਲ 20 ਦਸੰਬਰ ਤੋਂ 5 ਜਨਵਰੀ ਤੱਕ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਕਈ ਪ੍ਰਕਾਰ ਦੇ ਲੰਗਰ ਲਾਏ ਜਾਂਦੇ ਨੇ, ਉੱਥੇ ਇਸ ਵਾਰ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਦਸਤਾਰ ਦੇ ਇਸ ਲੰਗਰ 'ਚ ਸੜਕਾਂ ਉੱਤੇ ਲੰਬੀਆਂ ਕਤਾਰਾਂ ਲੱਗ ਗਈਆਂ ਸਨ। ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦਸਤਾਰਾਂ ਨੂੰ ਸਜਾਉਣ ਨੂੰ ਲੈ ਕੇ ਉਤਸ਼ਾਹ ਵੇਖਿਆ ਹੀ ਬਣਦਾ ਸੀ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਮਾਤ ਗੁਜਰ ਕੌਰ ਜੀ ਦੇ ਡੁੱਲੇ ਹੋਏ ਖੂਨ ਨੂੰ ਨਮਸਕਾਰ ਕਰਦਿਆਂ ਹੋਇਆਂ ਅੱਜ ਦਸਤਾਰਾਂ ਦਾ ਲੰਗਰ ਜੋ ਫਤਿਹ ਭਵਨ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਸਰੂਪ ਸਿੰਘ ਜੀਆਂ ਵੱਲੋਂ ਲਾਇਆ ਗਿਆ ਆ। ਬਹੁਤ ਨੌਜਵਾਨਾਂ ਦੇ ਅੰਦਰ ਚਾਅ ਬਹੁਤ ਆ। ਆਪ ਜੀ ਦਰਸ਼ਨ ਕਰ ਸਕਦੇ ਹੋ ਵੀ ਲਾਈਨਾਂ 'ਚ ਲੱਗ ਕੇ ਨੌਜਵਾਨ ਜਿਨ੍ਹਾਂ ਦੇ ਅੰਦਰ ਚਾਅ ਆ। ਐਸੀ ਗੱਲ ਨਹੀਂ ਜੋ ਅੱਜ ਅਸੀਂ ਕਹਿੰਦੇ ਆ ਵੀ ਨੌਜਵਾਨ ਸਿੱਖੀ ਤੋਂ ਦੂਰ ਹੋ ਰਹੇ ਆ। ਨੌਜਵਾਨ ਸਿੱਖੀ ਨਾਲ ਜੁੜਨਾ ਚਾਹੁੰਦੇ ਆ, ਪਰ ਕੋਈ ਉਪਰਾਲਾ ਐਸਾ ਕੀਤਾ ਜਾਵੇ ਜਿਹਦੇ ਨਾਲ ਨੌਜਵਾਨਾਂ ਨੂੰ ਸਿੱਖੀ ਨਾਲ ਜੁੜਨ ਦੀ ਪ੍ਰੇਰਨਾ ਮਿਲੇ। ਸੋ ਇਹ ਕੇਸਰੀ ਦਸਤਾਰ ਅਸੀਂ ਇੱਕੋ ਹੀ ਰੰਗ ਵੀ ਇੱਕੋ ਹੀ ਰੱਖਿਆ, ਕਿਉਂਕਿ ਜਦੋਂ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਅੱਜ ਉਹ ਰੰਗ ਜਿਹੜਾ ਇਹਨਾਂ ਦੇ ਸਿਰਾਂ ਤੇ ਸਜਣਾ ਚਾਹੀਦਾ, ਉਸ ਰੰਗ ਨੂੰ ਇਹਨਾਂ ਨੇ ਆਪਣੇ ਸਿਰਾਂ ਤੇ ਸਜਾਇਆ ਤਾਂ ਕਿ ਆਉਣ ਵਾਲੇ ਸਮੇਂ ਅੰਦਰ ਇਹ ਭਾਵਨਾ ਬਣੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਗੁਰਦੁਆਰਾ ਸੰਤਸਰ ਸਾਹਿਬ ਸਮੂਹ ਟਰਸਟ ਪ੍ਰਬੰਧਕਾਂ ਵੱਲੋਂ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਫਰੀ ਦਸਤਾਰਾਂ ਵੰਡੀਆਂ ਜਾ ਰਹੀਆਂ ਨੇ, ਸਿਰ ਤੇ ਬੰਨ੍ਹ ਕੇ ਦਿੱਤੀਆਂ ਜਾ ਰਹੀਆਂ ਨੇ, ਵਾਅਦਾ ਤੇ ਪ੍ਰੋਮਿਸ ਕਰਵਾ ਕੇ ਕਿ ਅਸੀਂ ਅੱਗੇ ਤੋਂ ਦਸਤਾਰਾਂ ਬੰਨਾਂਗੇ, ਅਸੀਂ ਦਾੜ੍ਹੀਆਂ ਕੇਸ ਨਹੀਂ ਕਟਾਵਾਂਗੇ, ਅਸੀਂ ਨਸ਼ਾ ਨਹੀਂ ਕਰਾਂਗੇ। ਇਹਨਾਂ ਦੇ ਨਾਲ ਵਾਅਦਾ ਕਰਕੇ ਇਹਨਾਂ ਨੂੰ ਪੱਗਾਂ ਬੰਨ੍ਹਾਈਆਂ ਜਾ ਰਹੀਆਂ ਨੇ, ਜੋ Punjab ਦੇ ਵਿੱਚੋਂ ਬਹੁਤ ਵੱਡੀ ਇੱਕ ਮੁਸ਼ਕਲ ਬਣੀ ਪਈ ਹੈ ਕਿ ਦਸਤਾਰਾਂ ਦਿਨੋਂ ਦਿਨ ਅਲੋਪ ਹੁੰਦੀਆਂ ਜਾ ਰਹੀਆਂ ਨੇ।
ਇਹ ਬੰਨ੍ਹਣੋਂ ਨੌਜਵਾਨ ਜਿਹੜੇ ਆ, ਜਿਨ੍ਹਾਂ ਦੀ ਪੱਗ ਬੰਨ੍ਹਣਾ ਸ਼ੌਕ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਹੈ। ਫਿਰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਕਿ ਜਿਨ੍ਹਾਂ ਨੂੰ ਸ਼ੌਕ ਹੈ, ਉਹੀ ਅੱਗੇ ਨਵਾਂ ਸ਼ੌਕ ਬੱਚਿਆਂ ਦੇ ਵਿੱਚ ਪੈਦਾ ਕਰ ਰਹੇ ਨੇ, ਨੌਜਵਾਨਾਂ 'ਚ ਪੈਦਾ ਕਰ ਰਹੇ ਨੇ। ਜਿੱਥੇ ਹਸਪੀਟਲ ਦੀ ਸੇਵਾ, ਮੈਡੀਸਨ ਦੀ ਸੇਵਾ, ਆਪਰੇਸ਼ਨ, ਅੱਖਾਂ ਦੇ ਕੈਂਪਾਂ ਦੀ ਸੇਵਾ, ਲੈਂਜ ਦੀ ਸੇਵਾ, ਲੰਗਰਾਂ ਦੀ ਸੇਵਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉੱਥੇ ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਇਹ ਪੱਗਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸਮੂਹ ਸਾਧ ਸੰਗਤ, ਦੇਸ਼ ਦੀ ਵਿਦੇਸ਼ ਦੀ ਸੰਗਤ ਸਾਨੂੰ ਅਸੀਸਾਂ ਦੇਵੇ। ਭਾਈ ਗੁਰਪ੍ਰੀਤ ਸਿੰਘ ਮਨੀ, ਹਰਪ੍ਰੀਤ ਸਿੰਘ ਜਿਹੜੇ ਰਲ ਮਿਲ ਕੇ ਸਾਰੇ ਨੌਜਵਾਨ, ਜਗਦੀਪ ਸਿੰਘ, ਜਸਮੀਤ ਸਿੰਘ, ਸਾਰੇ ਰਲ ਕੇ, ਹਰਪਾਲ ਸਿੰਘ, ਇਹ ਨੌਜਵਾਨ ਰਲ ਕੇ ਸਾਰੇ ਉਪਰਾਲਾ ਕਰ ਰਹੇ ਨੇ ਤੇ ਅਸੀਸਾਂ ਦਿਓ ਕਿ ਇਹ ਬੱਚੇ ਇੱਧਰ ਲੱਗੇ ਰਹਿਣ ਤੇ ਐਸੇ ਉਪਰਾਲੇ ਕਰਦੇ ਰਹਿਣ। ਤੇ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਹੈ, ਉਹਨਾਂ ਵੱਲ ਜਦੋਂ ਦੇਖਦੇ ਹਾਂ, ਪੁੱਛਦੇ ਹਾਂ ਕਿੱਥੇ ਜਨਮ ਹੋਇਆ, ਸਿੱਖਾਂ ਦੇ ਘਰ ਦਾ ਜਨਮ ਹੈ, ਲੇਕਿਨ ਸਿਰ ਤੇ ਦਸਤਾਰ ਹੈ ਨਹੀਂ। ਬੜਾ ਦੁੱਖ ਲੱਗਦਾ ਹੈ। ਫਿਰ ਕਹੀਦਾ ਹੈ, ਉਹ ਕਰਦੇ ਕਰਦੇ ਅੱਜ ਇਹ ਸਮਾਂ ਗੁਰੂ ਜੀ ਨੇ ਬਖਸ਼ਿਆ ਹੈ। ਜਿੱਥੇ ਬਾਕੀ ਸੇਵਾਵਾਂ ਬਖਸ਼ੀਆਂ, ਉੱਥੇ ਅੱਜ ਇਹ ਵੀ ਭਾਈ ਗੁਰਪ੍ਰੀਤ ਸਿੰਘ ਮਨੀ ਨੂੰ ਇਹਨਾਂ ਨੂੰ ਸੇਵਾ ਬਖਸ਼ੀ ਹੈ। ਸਤਿਕਾਰਯੋਗ ਸਪੈਸ਼ਲ ਜੱਜ ਆਏ ਨੇ ਪੱਗਾਂ ਸਜਾਉਣ ਵਾਸਤੇ, ਦਸਤਾਰਾਂ ਸਜਾਉਣ ਵਾਸਤੇ, ਜਿਨ੍ਹਾਂ ਨੂੰ ਬੇਨਤੀ ਕਰਕੇ ਬੁਲਾਇਆ ਗਿਆ ਹੈ। ਤੇ ਸਾਨੂੰ ਸਾਰੀ ਸੰਗਤ ਦੀਆਂ ਅਸੀਸਾਂ, ਸਾਹਿਬਜ਼ਾਦਿਆਂ ਦੀਆਂ ਰਹਿਮਤਾਂ ਚਾਹੀਦੀਆਂ ਨੇ, ਮਾਤਾ ਗੁਜਰ ਕੌਰ ਦੀਆਂ ਰਹਿਮਤਾਂ ਚਾਹੀਦੀਆਂ ਨੇ। Punjab ਦੇ ਵਿੱਚ ਸਰਦਾਰੀ ਵੀ ਕਾਇਮ ਹੋਵੇ ਤੇ Punjab ਦੇ ਵਿੱਚੋਂ ਨਸ਼ਾ ਮੁਕਤ Punjab ਹੋਵੇ।
ਇਸ ਦਰਮਿਆਨ ਕਈ ਨੌਜਵਾਨਾਂ ਦੇ ਅੱਖਾਂ 'ਚ ਦਸਤਾਰ ਸਜਾਉਣ ਵੇਲੇ ਹੰਝੂ ਤੱਕ ਆ ਗਏ ਸਨ, ਜਿਨ੍ਹਾਂ ਦਸਤਾਰਾਂ ਸਜਾਉਂਦਿਆਂ ਇਹ ਪ੍ਰਣ ਵੀ ਕੀਤਾ ਕਿ ਉਹ ਹੁਣ ਨਸ਼ਾ ਤਿਆਗ ਗੁਰੂ ਵਾਲੇ ਬਣਨਗੇ ਅਤੇ ਨਾ ਹੀ ਕੇਸਾਂ ਦੀ ਬੇਅਦਬੀ ਕਰਨਗੇ ਤੇ ਰੋਜ਼ ਦਸਤਾਰ ਸਜਾਉਣਗੇ।